ਜੈ ਵਾਲਮੀਕੀ, ਹਰ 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 ਵਾਲਮੀਕੀ। ਮੈਂ ਹੰਸਰਾਜ ਪ੍ਰਧਾਨ, ਡਾਕਟਰ ਅੰਬੇਦਕਰ ਵਾਲਮੀਕੀ ਨੌਜਵਾਨ ਸਭਾ ਰਜਿਸਟਰਡ ਰਾਜਪੁਰਾ। ਇਹ ਜਿਹੜੀ ਅੱਜ ਅਸੀਂ ਮੀਟਿੰਗ ਰੱਖੀ ਗਈ ਹੈ ਸ਼ੋਭਾ ਯਾਤਰਾ ਬਾਰੇ ਭਗਵਾਨ ਵਾਲਮੀਕੀ ਮਹਾਰਾਜ ਜੀ ਕੇ ਸੰਬੰਧ ਦੇ ਵਿੱਚ, ਅਸੀਂ ਇਹ ਪੂਰੇ ਜੋਰਾਂ ਸ਼ੋਰਾਂ ਤੇ ਸਾਡੇ ਜਿੰਨੇ ਵੀ ਸਾਡੇ ਮਹੱਲੇ ਹੈਗੇ, 14 ਮਹੱਲੇ ਹੈਗੇ ਸਾਡੇ ਵਾਲਮੀਕੀ ਸਮਾਜ ਦੇ, ਸਾਰੇ ਇੱਕ ਜਗ੍ਹਾ ਇਕੱਠੇ ਹੋ ਕੇ ਭਗਵਾਨ ਵਾਲਮੀਕੀ ਮਹਾਰਾਜ ਜੀ ਕੀ ਆਉਣ ਵਾਲੀ 4 ਤਰੀਕ ਨੂੰ ਸ਼ੋਭਾ ਯਾਤਰਾ ਪੁਰਾਣੇ ਰਾਜਪੁਰੇ ਤੋਂ ਕੱਢ ਰਹੇ ਹੈਗੇ ਆ, ਜੋ ਕਿ ਦੇਖਣ ਵਾਲਾ ਪ੍ਰੋਗਰਾਮ ਹੈ, ਜਿਹਦੇ ਵਿੱਚ ਰੰਗ ਬਰੰਗੀਆਂ ਝਾਂਕੀਆਂ, ਸਾਰੀ ਤਰ੍ਹਾਂ ਦੀਆਂ, ਮਤਲਬ ਹਰ ਪਿੰਡਾਂ ਸ਼ਹਿਰਾਂ ਤੋਂ ਸਰਪੰਚ ਪੰਚ ਇਕੱਠੇ ਹੋ ਕੇ, ਸਾਰੇ ਇਕੱਠੇ ਹੋ ਕੇ ਮਨਾਉਂਦੇ ਆ। ਔਰ ਇਹ ਜਿਹੜੀ ਸ਼ੋਭਾ ਯਾਤਰਾ, ਵਿਸ਼ਾਲ ਸ਼ੋਭਾ ਯਾਤਰਾ, ਸਾਨੂੰ ਲਗਭਗ ਘੱਟ ਤੋਂ ਘੱਟ 25 ਸਾਲ ਅਸੀਂ ਇੱਕ ਹੀ ਲਗਾਤਾਰ ਇੱਕ ਝੰਡੇ ਦੇ ਥੱਲੇ ਕੱਢ ਰਹੇ ਹੈਗੇ ਆ, ਜਿਹੜੀ ਡਾਕਟਰ ਅੰਬੇਦਕਰ ਵਾਲਮੀਕੀ ਨੌਜਵਾਨ ਸਭਾ ਬਨਵਾੜੀ ਦੇ ਨਾਮ ਤੇ ਹੈ। ਸੋ ਅੱਜ ਵੀ ਅਸੀਂ ਇੱਕ ਜਿਹੜੀ ਮੀਟਿੰਗ ਰੱਖਣ ਜਾ ਰਹੇ ਹਾਂ ਵੀ ਜਿਹੜਾ ਪ੍ਰੋਗਰਾਮ ਆ ਉਹ ਦੱਸਣ ਬਾਰੇ। ਸੋ ਆਪ ਵੀ ਆਏ ਆ ਉਰੇ ਸਾਨੂੰ ਜਿਹੜਾ ਪੁੱਛਣ ਬਾਰੇ, ਆਪ ਜੀ ਦਾ ਵੀ ਧੰਨਵਾਦ, ਕਿਉਂਕਿ ਪ੍ਰੋਗਰਾਮ ਦਾ ਜਿਹੜਾ ਅਸੀਂ ਤਿਆਰੀ ਕਰ ਰਹੇ ਹੈਗੇ ਆ, ਸਾਰੇ ਜਿੰਨੇ ਸਾਡੇ ਹੈਗੇ ਸਾਡਾ ਸਮਾਜ ਹੈਗਾ ਉਹ ਸਾਰਾ ਇਕੱਠਾ ਹੋਣ ਜਾ ਰਿਹਾ ਹੁਣ 2 ਵਜੇ, ਤਾਂ ਉਹਦੇ ਵਿੱਚ ਅਸੀਂ ਸਾਰਿਆਂ ਨੂੰ ਦੱਸਾਂਗੇ ਵੀ ਇਹ ਪ੍ਰੋਗਰਾਮ ਹੈਗਾ, ਜਿਹਦੇ ਵਿੱਚ ਸਾਡੀ ਮੈਡਮ ਨੀਲਾ ਮਿੱਤਲ ਜੀ, ਸਾਡੇ ਅਜੇ ਡਾਕਟਰ ਜੀ, ਜੋਤੀ ਪ੍ਰਚਾਰ, ਮਤਲਬ ਕਿ ਸਾਰੇ ਹੀ ਸਾਡਾ ਪ੍ਰੋਜੈਕਟ ਲਾਇਆ ਹੋਇਆ। ਇਹਦੇ ਵਿੱਚ ਅਸੀਂ ਤੁਹਾਨੂੰ ਮੀਡੀਆ ਰਾਹੀਂ ਦਿਖਾ ਰਹੇ ਹੈਗੇ ਆ। ਸੋ 2 ਵਜੇ ਜਿਹੜੀ ਹੈਗੀ ਆ ਸਮਾਂ, 2 ਵਜੇ ਪੁਰਾਣੇ ਸ਼ਹਿਰ ਤੋਂ ਚੱਲੇਗੀ ਤੇ ਘੁੰਮਦੇ ਘੁੰਮਦੇ ਸ਼ਹਿਰ ਤੋਂ ਆ ਕੇ ਆਪਣਾ ਡਾਕਟਰ ਅੰਬੇਦਕਰ ਚੌਂਕ ਤੇ ਖੜ੍ਹੇਗੀ। ਉੱਥੇ ਲੋਕ ਜਿਹੜੇ ਪਬਲਿਕ ਸਾਡੇ ਹੈਗੀ ਸਵਾਗਤ ਕਰਨਗੇ। ਉਸ ਤੋਂ ਬਾਅਦ ਟਾਹਲੀ ਵਾਲੇ ਚੌਂਕ, ਬਿਕਰਮ ਕਲੋਨੀ, ਪ੍ਰਤਾਪ ਕਲੋਨੀ, ਲਾਸਟ 6 ਵਜੇ ਸਮਾਪਤੀ ਸਾਡੀ 6 ਵਜੇ ਨਿਊ ਮਾਰਕੀਟ ਦੇ ਵਿੱਚ, ਜਿਹਦੇ ਵਿੱਚ ਇਨਾਮ ਸਮਾਰੋਹ ਹੋਏਗਾ। ਪਿੰਡਾਂ ਸ਼ਹਿਰਾਂ ਵਾਲੇ ਜਿੰਨੇ ਸਾਡੇ ਪੰਚ ਸਰਪੰਚ ਸਾਡੇ ਸਾਥੀ ਅੱਗੇ ਵਧ ਕੇ ਆਉਂਦੇ ਆ, ਉਹਨਾਂ ਨੂੰ ਸਨਮਾਨਿਤ ਕਰਿਆ ਜਾਂਦਾ। ਇਸ ਕਰਕੇ ਜਿਹੜਾ ਸਾਡਾ ਪ੍ਰੋਗਰਾਮ ਰੱਖਿਆ ਜਾਂਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਉਹਦੇ ਵਿੱਚ ਜਿਹੜਾ ਸਾਡੇ ਬੰਗਾਲੀ ਜੀ ਹੈਗੇ ਆ ਸਾਡੇ ਲੋਕਲ ਰਾਜਪੁਰੇ ਤੋਂ, ਉਹ ਜਿਹੜੇ ਆਪਣੇ ਭਜਨ ਉੱਥੇ ਗਾਣਗੇ ਸਾਡੇ ਤੋਂ ਪਹਿਲੇ, ਮਤਲਬ ਕਿ 4 ਵਜੇ ਜਿਹੜੀ ਸਟੇਜ ਲੱਗ ਜਾਣੀ ਆ, ਚੱਲਦਾ ਰਹਿਣਾ ਪ੍ਰੋਗਰਾਮ 6 ਵਜੇ ਤੱਕ ਉਹੀ ਚੱਲੇਗਾ। ਜਦੋਂ 6 ਵਜੇ ਅਸੀਂ ਐਂਟਰੀ ਕਰਨਗੇ, ਉਸ 'ਤੇ ਦੋ ਚਾਰ ਭਜਨ ਹੋਰ ਗਾ ਕੇ, ਉਸ ਤੋਂ ਬਾਅਦ ਫਿਰ ਸਾਡਾ 10 ਵਜੇ ਤੱਕ ਰਾਤ ਕੇ ਪ੍ਰੋਗਰਾਮ ਜਿਹੜਾ ਹੈਗਾ ਭਜਨ ਮੰਡਲੀ ਦੇ ਚੱਲਦਾ, ਭਗਵਾਨ ਵਾਲਮੀਕੀ ਜੀ ਕੇ ਜਿਹੜਾ ਹੈਗਾ ਉਹ ਗੁਣਗਾਨ ਕਰਨਗੇ ਤੇ ਉੱਥੇ ਜਿਹੜੇ ਲੋਕ ਸਾਡੇ ਆਪਣੇ ਉੱਥੇ ਬੈਠੇ ਹੁੰਦੇ ਆ, ਉੱਥੇ ਹੀ ਭਜਨ ਮੰਡਲੀ ਸੁਣਦੇ ਆ ਤੇ ਉੱਥੇ ਹੀ ਸਾਡਾ ਇਨਾਮ ਸਨਮਾਨ। ਦੇਖੋ, ਜਿੰਨਾ ਤਾਂ ਸਾਡੇ ਪਿੰਡਾਂ ਤੋਂ ਸ਼ਹਿਰਾਂ ਤੋਂ ਆਏ ਹੋਏ ਆ ਔਰ ਐਮਸੀ ਸਾਹਿਬਾਨ ਜਿਹੜੇ ਮੌਕੇ ਤੇ ਆ ਜਾਂਦੇ ਆ, ਅਸੀਂ ਤਾਂ ਸਾਰੇ ਸੱਦੇ ਹੋਏ ਹੁੰਦੇ ਆ ਜੀ। ਕਾਫੀ ਇਕੱਠ ਹੁੰਦਾ, ਘੱਟ ਤੋਂ ਘੱਟ 500-600 ਬੰਦੇ ਦੀ ਗੈਦਰਿੰਗ ਹੁੰਦੀ ਆ। ਉੱਥੇ ਲੰਗਰ ਪਾਣੀ ਦਾ ਵੀ ਸਾਰਾ ਪ੍ਰੋਗਰਾਮ ਹੁੰਦਾ, ਚਾਹ ਪਾਣੀ ਦਾ, ਤੇ ਵੀ ਜਿਹਦੇ ਵਿੱਚ ਮੇਨ ਮੁੱਖ ਮਹਿਮਾਨ ਨੀਨਾ ਮਿੱਤਲ ਜੀ ਹੈਗੇ ਆ, ਜੋਤੀ ਪ੍ਰਚਾਰ ਵਾਸਤੇ ਸਾਡੇ ਅਜੇ ਡਾਕਟਰ ਹੈ। ਇਹ ਤੁਹਾਡੇ ਪਾਸ ਸਾਰਾ ਜਿਹੜਾ ਹੈਗਾ ਕਾਰਡ ਬਣਿਆ ਹੋਇਆ। ਹਾਂਜੀ ਹਾਂ, ਉਹ ਬਿਲਕੁਲ ਠੀਕ ਹੈ ਜੀ ਤੁਹਾਡੀ ਚੌਧਰੀ ਸਾਹਿਬ ਬਾਤ। ਉਹਨਾਂ ਨੇ ਜਿਹੜਾ ਗਾਣਾ ਮੇਰੇ ਉੱਪਰ ਬਣਾਇਆ, ਪਿਛਲੇ ਸਾਲ ਵੀ ਇੱਕ ਉਹਨਾਂ ਨੇ ਬੜਾ ਵਧੀਆ ਹੀ ਭਜਨ ਟਾਈਪ ਬਣਾਇਆ ਸੀਗਾ ਭਜਨ, ਤੇ ਉਹ ਸਾਡੇ ਸਮਾਜ ਦੇ ਉੱਪਰ ਉਸਨੇ ਬੜਾ ਵਧੀਆ ਸਮਾਜ ਦੇ ਉੱਪਰ ਇੱਕ ਭਜਨ ਬਣਾਇਆ ਹੈਗਾ। ਉਹਦੇ ਵਿੱਚ ਸਾਡੀ ਸਫਾਈ ਕਰਮਚਾਰੀਆਂ ਦੀ ਵੀ ਲਾਈਨ ਬੋਲੀ ਹੋਈ ਆ। ਮੇਰੇ ਦਫ਼ਤਰ ਜਿੰਨੇ ਸਾਡੇ ਬੰਦੇ ਸਾਡੇ ਦੁਖੀ ਪੀੜਤ ਆਉਂਦੇ ਆ ਮੇਰੇ ਪਾਸ ਆਪਣਾ ਦੁੱਖ ਲੈ ਕੇ, ਸਾਡੇ ਵਾਲਮੀਕੀ ਸਭਾ ਪਿੰਡਾਂ ਤੋਂ ਸ਼ਹਿਰਾਂ ਤੋਂ, ਤੇ ਉਹਦੇ ਉੱਪਰ ਵੀ ਉਹਨਾਂ ਇੱਕ ਦੋ ਲਾਈਨਾਂ ਗਾਈ ਵੀਆਂ, ਉਹ ਵੀ ਰੂਬਰੂ ਤੁਹਾਡੇ ਕਰਾਵਾਂਗੇ। ਉਹ ਮਤਲਬ 2 ਵਜੇ ਤੋਂ ਬਾਅਦ ਹੋਏਗਾ।